ਲੋ ਮਿੱਤਰੋ, ਕੀ ਹਾਲ ਚਾਲ ਨੇ? ਤੁਸੀਂ ਸਾਰੇ ਵਧੀਆ ਹੋ ਗਏ, ਆਪਾਂ ਵੀ ਪੂਰੇ ਘੈਂਟ ਆ। ਸਵਾਗਤ ਹੈ ਅੱਜ ਆਪਣੇ ਨਵੇਂ ਬਲੌਗ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਾਂਦੇ ਆ ਆਪਾਂ ਮੇਲਾ ਵੇਖਣ ਦੁਲਚੀਕੇ ਵਾਲਾ, ਤੇ ਜਾ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਜੋੜੇ ਜਮਾ ਕਰਾਉਣੇ ਹੁਣ ਆਪਾਂ। ਪੱਗ ਘੈਂਟ ਲੱਗਦੀ ਪਈ, ਆਪਾਂ ਬੰਨੀ ਫਿਰ ਇਹਦੇ ਸਮਾਈਲ ਹੀ ਜਾਂਦੀ ਹੈ। ਬਹੁਤ ਸੋਹਣੀਆਂ ਲੜੀਆਂ ਲੱਗੀਆਂ ਹੋਈਆਂ। ਰੁਮਾਲ ਬੰਨ੍ਹਦੇ ਆਪਾਂ, ਟੇਕਦੇ ਮੱਥਾ। ਲਓ ਜੀ, ਮੱਥਾ ਆਪਾਂ ਟੇਕ ਲਿਆ ਤੇ ਲਾਈਨ ਦੇਖ ਸਕਦੇ ਬਹੁਤ ਲੰਮੀ ਲੱਗੀ। ਦਿਖਾਉਣੇ ਤੁਹਾਨੂੰ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੇ ਜੋੜੇ, ਮੱਥਾ ਟੇਕਣਾ ਆਪਾਂ। ਲੋ ਮਿੱਤਰੋ, ਲੰਗਰ ਛਕਣ ਲੱਗੇ ਆਂ। ਲੰਗਰ ਹਾਲ ਦੇਖ ਸਕਦੇ ਤੁਸੀਂ, ਬਹੁਤ ਵੱਡਾ, ਸੰਗਤ ਬਹੁਤ ਜ਼ਿਆਦੀ। ਰਾਤ ਨੂੰ ਤਾਂ ਬਹੁਤ ਜ਼ਿਆਦੀ ਸੰਗਤ ਹੋ ਜਾਂਦੀ ਹੋਣੀ। ਤੁਹਾਨੂੰ ਆਪਾਂ ਵਿਖਾਉਂਦੇ ਸੀਗੇ ਆਪਣੇ ਉੱਥੋਂ ਦੀ ਸੰਗਤ, ਕਿਲੇ ਵਾਲੇ ਚੌਂਕ ਦੀ, ਦੇਖ ਸਕਦੇ ਤੁਸੀਂ। ਲਓ ਜੀ, ਲੰਗਰ ਛਕ ਲਿਆ ਤੇ ਲੈ ਕੇ ਚੱਲਦੇ ਆਂ ਆਪਾਂ ਤੁਹਾਨੂੰ, ਮੇਲਾ ਵਿਖਾਉਣੇ ਆ ਤੁਹਾਨੂੰ ਸਾਰਾ। ਦੇਖ ਸਕਦੇ ਹੋ, ਸਰਗੁਣ ਹੋਣੇ ਮਗਰ ਰਹਿ ਗਏ। ਕਿਵੇਂ? ਚਲੋ ਚਲੋ। ਭੀੜ ਬਹੁਤ ਜ਼ਿਆਦੀ ਹੈ, ਦੇਖ ਸਕਦੇ ਤੁਸੀਂ। ਸਰਗੁਣ ਭਾਵੇਂ ਗਵਾਚ ਜੇ ਹੈ, ਸਰਗੁਣ ਭਾਵੇਂ ਗਵਾਚ ਜੇ ਹੈਪੀ
ਉਹਦਾ ਧਿਆਨ ਹੈਪੀ ਲੱਭੇ ਨਾ ਹੋਰ ਨੇਰੇ।
ਵਿਚਾਰਾ ਰੱਬ ਦਾ ਮਾਰਿਆ। ਓਏ ਵੀਡੀਓ 'ਚ ਵੇਖਦਾ ਹੀ ਨਹੀਂ ਓਏ,
ਕਹਿੰਦਾ ਏ, ਕਹਿੰਦਾ ਹੈਪੀ ਨੇਰੀ ਚ ਲੱਭੇ ਨਾ।
ਵਿਚਾਰੇ ਦਾ ਧਿਆਨ ਰੱਖਣਾ ਪੈਣਾ। ਆ ਵੀ ਗੇਟ ਜਾਂਦਾ ਅੰਦਰ ਨੂੰ ਲੰਗਰ ਹਾਲ 'ਚ, ਇੱਧਰ ਵੀ ਐਂਟਰੀ ਹੋ ਜਾਂਦੀ ਹੈ। ਪਾਣੀ ਪੂਣੀ ਪੀਣਾ? ਕਿੱਧਰ ਰਹਿ ਗਏ? ਪਾਣੀ ਪੀਣਾ ਏ? ਪਾਣੀ ਫੜ ਮੇਰੇ ਹੱਥ ਗਲਾਸ ਲੈ ਇੱਕ ਪਾਣੀ ਦਾ, ਪਾਣੀ ਪੀ ਲੈਨੇ ਆ, ਫਿਰ ਚੱਲਦੇ ਆਂ ਦਿਖਾਉਣੇ। ਲੋ ਵੀ ਮਿੱਤਰੋ, ਆ ਗਏ ਆਪਾਂ ਮੇਲੇ 'ਚ, ਐਂਟਰ ਹੋ ਚੁੱਕੇ ਆ। ਮੇਨ ਜਿੱਥੇ ਝੂਲੇ ਝਾਲੇ ਲੱਗੇ ਹੁੰਦੇ ਸਾਰੇ, ਖਾਣ ਪੀਣ ਨੂੰ ਵਾਧੂ ਕੁਛ ਦੇਖ ਸਕਦੇ। ਥੋੜਾ ਆਪਣੇ ਮੋਬਾਈਲ ਦਾ ਕੈਮਰਾ ਥੋੜਾ ਜਿਹਾ ਮਾੜਾ, ਥੋੜਾ ਐਡਜਸਟ ਕਰਨਾ। ਆਪਾਂ ਗਾਂਹ ਨੂੰ ਹੁਣ ਝੋਨਾ ਵਢਾਉਂਦੇ ਆ ਸਾਰਾ ਆਈਫੋਨ ਲੈ ਲੈਣਾ, ਫਿਰ ਉਹਦੇ ਤੇ ਆਪਾਂ ਬਲੌਗ ਪਾਵਾਂ ਕਰਾਂਗੇ। ਛੱਤੀ ਦੀ ਖੜਾ ਹੈ ਬਈ, ਦੇਖ ਸਕਦੇ। ਓਹੋ, ਇੰਨੀ ਰੋਸ਼ਨੀ ਹੋ ਗਈ।
ਚੈੱਕ ਕਰੋ, ਛੱਲੇ ਛੁੱਲੇ ਪਏ ਨੇ ਤੇ ਆਪਾਂ ਇੱਕ ਟਰੈਕਟਰ ਵਾਸਤੇ ਵੀ ਜਾਣਾ ਹੈ। ਇਹ ਕਿਆ ਹੈ? ਪਚਾਸ ਤੋਲਾ, ਪਚਾਸ ਤੋਲਾ। ਹਾਂ, ਛੱਲਾ
ਜਾ
ਟਰੈਕਟਰ ਵਾਸਤੇ ਆਪਾਂ ਛੱਲਾ ਜਾਣਾ। ਓ ਐਪਲ ਦੀ ਘੜੀ ਮੇਰੇ ਵੱਲੋਂ ਗਿਫਟ ਸਰਗੁਣ ਨੂੰ।
ਘੜੀ
ਸ਼ੀਸ਼ਾ ਨਾ ਲੈ ਜਾਈਏ, ਟਰੈਕਟਰ ਤੇ ਲਾ ਦਈਏ।
ਟਰੈਕਟਰ ਤੇ ਲਾ ਲਾਂਗੇ।
ਹੋਰ ਕਿਸੇ ਨੇ ਭੰਨਤਾ ਸੀ ਸ਼ੀਸ਼ਾ ਆਪਣਾ, ਉਹ ਆਪਾਂ ਲਿਆ ਕੇ ਲਾਤਾ, ਨਵਾਂ ਹੀ ਲਿਆ ਕੇ ਲਾਤਾ ਆਪਾਂ। ਸਭ ਕਿਤੇ ਘੁੰਮ ਫਿਰ ਕੇ ਐਂਡ ਤੇ ਆਪਾਂ ਛੱਲਾ ਲੈਣਾ। ਘੈਂਟ ਹੀ ਆ। ਉਹ ਜੀ ਛੱਲਾ ਪਸੰਦ ਕਰ ਲਿਆ ਹੈਪੀ ਨੇ, ਉੱਤੇ ਲਿਖਾਉਣ ਲੱਗਾ ਜੱਸੜ, ਦੇਖ ਸਕਦੇ ਹੋ।
ਤੁਸੀਂ ਲਾ ਦੇ, ਨਹੀਂ ਤਾਂ ਗੋਲੀ ਮਾਰ ਦਾਂਗੇ।
ਛੱਲੇ ਪਸੰਦ ਹੋ ਰਹੇ ਨੇ, ਲਿਖਾਉਂਦਾ ਮੁੰਡੇ ਜੱਸੜ ਸਾਹਿਬ ਪਿਸਤੌਲ ਤੇ।
ਹੈਪੀ ਓਏ ਮਾੜੀਆਂ ਲਾ ਕੇ ਤੇ ਵੇਖ।
ਓ ਉਹ ਨੀ ਖੱਸੜ ਸਾਹਿਬ, ਉਹ ਜੱਸੜ ਸਾਹਿਬ। ਉਹ ਸਮਾਨ ਲੈਂਦੇ ਪਏ ਸੀਗੇ ਤੇ ਇੱਧਰ ਹੋਰ ਹੀ ਭਾਣਾ ਵਾਪਰ ਗਿਆ।
ਆਹ ਵੀ ਪਾ ਕੇ ਵੇਖ, ਆਹ ਪਾ ਕੇ ਵੇਖ ਲੈ,
ਦੇਖ ਸਕਦੇ ਹੋ ਰੂਪ ਇਹਨਾਂ ਦੇ ਦੂਜੇ ਨਿਕਲ ਆਉਂਦੇ ਨੇ।
ਪਾ ਕੇ ਵੇਖ ਲੈ, ਆਹ ਨਹੀਂ ਪਾ ਕੇ ਵੇਖ ਲਾ।
ਇਹ ਕਿਹੜੇ ਰੂਪ ਨੇ ਬਈ ਤੁਹਾਡੇ? ਮੈਂ ਤਾਂ ਤੁਰਨਾ ਨਹੀਂ ਕਰਨਾ ਗਾਂਹ ਤੋਂ ਇਹਨਾਂ ਨਾਲ ਬਈ, ਮੈਂ ਨਹੀਂ ਇਹਨਾਂ ਨਾਲ ਤੁਰਨਾ ਕਰਨਾ। ਵੇਖੋ
ਭਰਾਵਾ, ਇਹਨੂੰ ਮੈਂ ਚੂੜੀ ਦਵਾਣ ਡਿਆ ਅੱਜ ਮੁੰਡੇ ਨੂੰ।
ਹਾਂ, ਬੰਦੇ ਤੁਸੀਂ ਵਿਗੜਦੇ ਜਾਂਦੇ ਜੇ ਫਿਰ, ਹੈਂ। ਚਲੋ ਕੋਈ ਨਹੀਂ,
ਇਹਦੇ ਜੋ ਆਈ ਸਾਈਜ਼।
ਦੇਖ ਸਕਦੇ ਹੋ ਫਿਰ ਪੂਰਾ ਮਾਹੌਲ ਚਾਲ ਏ। ਇੱਧਰ ਇੱਧਰ ਪਿੱਛੇ ਬੈਕ ਸਾਈਡ ਆ ਜਾਂਦਾ ਨਾ, ਬੈਕ ਸਾਈਡ ਕਰਕੇ ਥੋੜਾ ਇੱਥੇ ਮਾਹੌਲ ਚਾਲ ਘੱਟ ਏ ਫਿਰ। ਲਓ ਮਿੱਤਰੋ, ਮੇਲੇ ਤੁਰਦੇ ਤੁਰਦੇ ਆਪਾਂ ਨੂੰ ਬੈਗ ਪਸੰਦ ਆ ਗਿਆ, ਬੈਗ ਆਪਾਂ ਲੈ ਲਿਆ। ਢਾਈ ਸੌ ਮੰਗਦਾ ਸੀਗਾ, ਪੰਜਾਹ ਆਪਾਂ ਘਟਾ ਲਏ ਨੇ। ਕਹਿੰਦੇ ਆਪਾਂ ਆਪਦਾ ਸਮਾਨ ਪਾਵਾਂ ਕਰਾਂਗੇ, ਜਿਵੇਂ ਕਿ ਮਾਈਕ ਮੂਈਕ ਹੋ ਗਿਆ ਸਾਰਾ ਏ ਟੂ ਜ਼ੈਡ, ਗਿੰਬਲ ਆਪਣਾ। ਤੇ ਦੇਖੋ ਤੁਸੀਂ ਗੇਮ ਖੇਡਣ ਆਏ ਆ, ਗੇਮ ਖੇਡਦੇ ਆ। ਲਓ ਮਿੱਤਰੋ, ਮੇਲਾ ਆਪਾਂ ਸਾਰਾ ਘੁੰਮ ਲਿਆ ਤੇ ਚੱਲਦੇ ਘਰਾਂ ਨੂੰ। ਬਾਂਹ ਤੇ ਆਪਾਂ ਬਣਾ ਲਿਆ ਟੈਟੂ, ਦੇਖ ਸਕਦੇ ਹੋ ਮੀਆਂ ਦਾ ਬਣਵਾਇਆ, ਘੈਂਟ ਲੱਗਦਾ ਪਿਆ। ਫਿਰ ਚੱਲ ਗਏ ਘਰਾਂ ਨੂੰ।
ਚੱਲ ਚੱਲ।
ਲਓ ਮਿੱਤਰੋ, ਇੱਕ ਛੱਲਾ ਪਸੰਦ ਆਇਆ ਸੀਗਾ, ਆਪਣੇ ਟੈਂਕ ਵਾਸਤੇ ਲੈ ਲਿਆ, ਦੇਖ ਸਕਦੇ ਹੋ। ਜਾ ਕੇ ਆਪਣਾ ਆਪਣੇ ਟੈਂਕ ਨੂੰ ਪਾਵਾਂਗੇ ਛੱਲਾ। ਬੜੇ ਦਿਨ ਹੋ ਗਏ ਸੀਗੇ, ਚਾਬੀ ਉਧਰੀ ਉਧਰੀ ਪਈ ਸੀਗੀ।
ਗੋਲਾ ਖਾਣਾ ਹੈ ਕਾਲਾ ਖੱਟਾ?
ਕੀ ਖਾਣਾ?
ਗੋਲਾ।
ਗੋਲਾ? ਤੂੰ ਗੋਲੇ ਨਾਲੋਂ ਘੱਟ ਏ।
ਮਿੱਤਰੋ, ਮੇਲਾ ਆਪਾਂ ਸਾਰਾ ਦੇਖ ਲਿਆ ਤੇ ਚੱਲਦੇ ਘਰਾਂ ਨੂੰ, ਕਿਉਂਕਿ ਘਰੋਂ ਫੋਨ ਆਉਣ ਲੱਗ ਪਏ ਕਿ ਹਨੇਰਾ ਬਹੁਤ ਹੋ ਚੁੱਕਿਆ। ਤੁਹਾਨੂੰ ਪਤਾ ਹੀ ਘਰਦਿਆਂ ਨੂੰ ਫਿਰ ਫਿਕਰ ਹੁੰਦਾ। ਤੇ ਦਿਖਾਉਣੇ ਤੁਹਾਨੂੰ ਆਪਾਂ ਸਾਰਾ। ਲੋ ਮਿੱਤਰੋ, ਅੱਜ ਦਾ ਬਲੌਗ ਆਪਣਾ ਹੁੰਦਾ ਇੱਥੇ ਹੀ ਖਤਮ। ਤੇ ਨਵੇਂ ਤੋਂ ਨਵੇਂ ਬਲੌਗ ਵੇਖਣ ਲਈ ਆਪਣਾ ਸਿੱਧੂ ਫਾਰਮ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਵੀਆਂ ਤੋਂ ਨਵੀਆਂ ਵੀਡੀਓਆਂ ਦੇਖਣ ਲਈ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ। ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਨਾਲ।